ਹਾਂਜੀ, ਅੱਜ ਜੀ ਆਪ ਜੀ ਨੂੰ ਪਤਾ ਹੀ ਲੱਗ ਗਿਆ ਜੀ, ਸਾਡੀ ਡਿਊਟੀ ਪਾਣੀਪਤ ਦੇ ਵਿੱਚ ਇਲੈਕਸ਼ਨ 'ਚ ਸਾਡੇ ਹਲਕਾ ਇੰਚਾਰਜ ਸਿਮਰਨ ਸਿੰਘ ਘੁੰਮਣ ਵੱਲੋਂ ਲਗਾਈ ਗਈ ਹੋਈ ਹੈ। ਅਸੀਂ ਇੱਥੇ ਪਹੁੰਚੇ ਹੋਏ ਹਾਂ, ਪਰ ਅੱਜ ਸਾਡੀਆਂ ਚੋਣਾਂ ਦਾ ਜੋ ਪਿੰਡਾਂ ਦੇ ਬੜੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ, ਅੱਜ ਉਹ ਭਾਈ ਘੜੀ ਆ ਗਈ ਏ। ਸਾਰੇ ਪਿੰਡਾਂ ਵਾਲਿਆਂ ਪੰਚਾਂ ਸਰਪੰਚਾਂ ਨੂੰ, ਲੰਬੜਦਾਰਾਂ ਨੂੰ ਭਾਈ ਬੇਨਤੀ ਏ ਵੀ ਤਗੜੇ ਹੋ ਜਾਓ, ਜੋ ਕਿ ਡੇਟ ਐਲਾਨੀ ਗਈ ਆ। ਆਪਣੀਆਂ ਆਪਣੀਆਂ ਵਾਰਡਾਂ, ਆਪਣੇ ਆਪਣੇ ਪਿੰਡ ਸਾਂਭੋ ਕਿ ਆਮ ਪਾਰਟੀ ਦੀਆਂ ਜਿਹੜੀਆਂ ਬਹੁਤ ਵੱਡੀਆਂ ਪੰਚਾਇਤਾਂ ਸਰਪੰਚਾਂ ਆਪਾਂ ਜਿੱਤ ਕੇ ਹਲਕਾ ਭੁਲੱਥ ਦੀ ਝੋਲੀ 'ਚ ਪਾਣੀਆਂ। ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਆਉਂਦੀ, ਕਿਸੇ ਨੂੰ ਕੋਈ ਆਪਣੀ ਸੀਟ ਪੁੱਛਣੀ, ਕਿਸੇ ਨੂੰ ਕੋਈ ਵੋਟਾਂ ਦੀ ਕੋਈ ਪੇਪਰ ਦਾਖਲ ਕਰਾਉਣ 'ਚ ਜਾ ਕੇ ਸਾਡੇ ਦਫ਼ਤਰ ਹਲਕਾ ਭੁਲੱਥ ਵਿੱਚ ਜਾ ਕੇ ਪਹੁੰਚੋ ਤੇ ਅੱਜ ਤੋਂ ਹੀ ਭਾਈ ਤਿਆਰੀਆਂ ਕੱਸ ਲਓ। ਵੱਧ ਤੋਂ ਵੱਧ ਸੀਟਾਂ ਸਾਰੇ ਆਮ ਪਾਰਟੀ ਦੇ ਸਰਪੰਚ, ਵੈਸੇ ਵੀ ਵਿਕਾਸ ਦੇ ਮੁੱਦੇ ਦੇ ਨਾਂ ਤੇ ਬਹੁਤ ਵੱਡੀ ਆਪਣੀ ਜਿੱਤ ਹੋਣੀ ਹੈ ਤੇ ਅੱਜ ਤੋਂ ਹੀ ਸ਼ੁਰੂ ਕਰ ਦਿਓ ਆਪਣੀ ਜਿੱਤ, ਚੋਣ ਪ੍ਰਚਾਰ ਜੋ ਵੀ ਤੁਸੀਂ ਕਰਨਾ, ਆਪਣੇ ਕੰਮ ਸ਼ੁਰੂ ਆਰੰਭ ਕਰ ਦਿਓ ਤੇ ਆਪਣੀ ਆਪਣੀ ਸੀਟ ਕੱਢ ਕੇ ਹਲਕਾ ਭੁਲੱਥ ਹਰਸਿਮਰਨ ਸਿੰਘ ਘੁੰਮਣ ਤੇ ਰਣਜੀਤ ਸਿੰਘ ਰਾਣਾ ਦੀ ਝੋਲੀ ਵਿੱਚ ਪਾਈ ਜਾਵੇ। ਧੰਨਵਾਦ ਜੀ।